ਹਾਂਜੀ ਹਰਦੀਪ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਆ ਬੱਚੇ?
ਜੀ, ਠੀਕ ਹੈ।
ਠੀਕ ਹੋ?
ਹਾਂਜੀ।
ਕੀ ਪੜ੍ਹ ਰਹੇ ਹੋ?
ਜੀ, ਮਿਸ਼ਨ ਸਮਰੱਥ।
ਮਿਸ਼ਨ ਸਮਰੱਥ, ਵੈਰੀ ਗੁੱਡ ਬੇਟਾ। ਅੱਜ ਆਪਾਂ ਬੱਚੇ ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਸਫਾ ਨੰਬਰ ਬਾਰਾਂ ਤੇ ਦਾਦਾ ਜੀ ਦੀ ਬਾਤ ਪੜਾਂਗੇ। ਹਰਦੀਪ, ਤੁਸੀਂ ਪੜੋਗੇ ਬੇਟਾ?
ਜੀ, ਹਾਂਜੀ।
ਹਾਂ, ਥੋੜਾ ਉੱਚੀ ਬੋਲਿਓ ਤੇ ਨਾਲੇ ਅਭਿਆਸ ਵੀ ਪੜ੍ਹ ਕੇ ਸੁਣਾ ਦਿਓ।
ਦਾਦਾ ਜੀ ਦੀ ਬਾਤ। ਜਸਲੀਨ ਹਰ ਰੋਜ਼ ਦਾਦਾ ਜੀ ਨੂੰ ਖਾਣਾ ਖੁਆਉਂਦੀ। ਦਾਦਾ ਜੀ ਉਸ ਨੂੰ ਆਪਣੀ ਬਾਤ ਸੁਣਾਉਂਦੇ। ਜਸਲੀਨ ਹਰ ਰੋਜ਼ ਨਵੀਂ ਬਾਤ ਸੁਣਦੀ। ਜਸਲੀਨ ਅਤੇ ਦਾਦਾ ਜੀ ਖੁਸ਼ੀ-ਖੁਸ਼ੀ ਸੌਂ ਜਾਂਦੇ।
ਹਾਂ ਬੇਟਾ, ਤੁਸੀਂ ਕਹਾਣੀ ਪੜ੍ਹ ਲਈ ਨਾ?
ਜੀ ਹਾਂਜੀ।
ਹਨਾ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਪ੍ਰਸ਼ਨ ਪੁੱਛੂੰਗੀ। ਕਹਾਣੀ ਦਾ ਆਪਣੇ ਦਾ ਹੈਡਿੰਗ ਕੀ ਸੀ ਅੱਜ ਦਾ?
ਦਾਦਾ ਜੀ ਦੀ ਬਾਤ।
ਦਾਦਾ ਜੀ ਦੀ ਬਾਤ। ਜਸਲੀਨ ਹਰ ਰੋਜ਼ ਦਾਦਾ ਜੀ ਨੂੰ ਕੀ ਖਵਾਉਂਦੀ ਸੀ?
ਜੀ, ਖਾਣਾ।
ਵੈਰੀ ਗੁੱਡ ਬੱਚੇ, ਧਿਆਨ ਦਿਓ ਸਾਰੇ। ਹਰਦੀਪ, ਤੁਸੀਂ ਥੋੜਾ ਉੱਚੀ ਬੋਲੋ। ਦਾਦਾ ਜੀ ਉਸ ਨੂੰ ਕੀ ਸੁਣਾਉਂਦੇ ਸੀ ਹਰ ਰੋਜ਼?
ਜੀ, ਆਪਣੀ ਬਾਤ।
ਬਾਤ। ਤਾਂ ਜਸਲੀਨ ਹਰ ਰੋਜ਼ ਕੀ ਕਹਿੰਦੀ ਸੀ? ਇੱਕ ਨਵੀਂ ਬਾਤ ਹੋਰ ਸੁਣਾਓ, ਹਨਾ? ਤੇ ਜਸਲੀਨ ਅਤੇ ਦਾਦਾ ਜੀ ਖੁਸ਼ੀ-ਖੁਸ਼ੀ ਸੌਂ ਜਾਂਦੇ।
ਸੌਂ
ਵੈਰੀ ਗੁੱਡ। ਅੱਗੇ ਬੱਚੇ ਦਾ ਅਭਿਆਸ ਆ, ਹਨਾ, ਉਹ ਵੀ ਪੜੋ।
ਸ਼ਬਦ ਪੜ੍ਹੋ ਅਤੇ ਲਿਖੋ।
ਵੈਰੀ
ਹਰ, ਬਾਤ, ਦਾਦਾ, ਖਾਣਾ, ਜੀ, ਜਸਲੀਨ, ਆਪਣੀ, ਉਸ, ਖੁਸ਼ੀ, ਸੁਣਦੀ, ਨੂੰ, ਜਾਂਦੇ, ਰੋਜ਼, ਸੌਂ।
ਹਮ ਹਮ ਹਾਂ, ਇਸ ਬੱਚੀ ਨੇ ਕਿਹਾ ਵੀ ਸ਼ਬਦ ਪੜੋ ਅਤੇ ਲਿਖੋ, ਫਿਰ ਇਹਨੇ ਸ਼ਬਦ ਪੜ੍ਹ ਕੇ ਸੁਣਾਇਆ। ਉਮੀਦ ਕਰਦੇ ਹਾਂ ਤੁਸੀਂ ਇਸ ਦੀ ਇਹ ਕਹਾਣੀ ਜਿਹੜੀ ਦਾਦਾ ਜੀ ਦੀ ਬਾਤ ਸੁਣੋਗੇ ਤੇ ਅਸੀਂ ਇਸੇ ਵੀਡੀਓ ਦੇ ਵਿੱਚ ਅੱਗੇ ਹੋਰ ਵੀ ਵੀਡੀਓ ਬਣਾਵਾਂਗੇ। ਹਾਂਜੀ, ਅਗਲੀ ਕਿਹੜੀ ਹੈ ਬੱਚਿਓ?
ਮੈਨੂੰ ਪੜ੍ਹਨਾ ਪਸੰਦ ਹੈ।
ਹਾਂ, ਮੈਨੂੰ ਪੜ੍ਹਨਾ ਪਸੰਦ ਹੈ। ਚਲੋ ਜੀ।
ਮੈਨੂੰ ਪੜ੍ਹਨਾ ਪਸੰਦ ਹੈ। ਮੈਂ ਕਿਸ ਨੂੰ ਪੜ੍ਹ ਕੇ ਸੁਣਾ ਸਕਦੀ ਹਾਂ?
ਹਾਂ।
ਮੇਰੀ ਭੈਣ ਸੌਂ ਰਹੀ ਹੈ। ਹੁਣ ਮੈਂ ਕਿਸ ਨੂੰ ਪੜ੍ਹ ਕੇ ਸੁਣਾਵਾਂ?
ਹਮ। ਉਹ ਕਹਿੰਦੀ ਮੇਰੀ ਭੈਣ ਤਾਂ ਕਹਿੰਦੀ ਸੌਂ ਰਹੀ ਆ, ਹੁਣ ਮੈਂ ਕਿਹਨੂੰ ਪੜ੍ਹ ਕੇ ਸੁਣਾਵਾਂ, ਹਨਾ?
ਮੇਰੇ ਮਾਤਾ ਜੀ ਅਤੇ ਦਾਦੀ ਜੀ ਰੁੱਝੇ ਹੋਏ ਹਨ।
ਕਾਹਦੇ ਵਿੱਚ ਰੁੱਝੇ ਹੋਏ ਨੇ? ਕੰਮ 'ਚ, ਹਨਾ? ਚਲੋ।
ਪਰ ਮੇਰਾ ਮਨ ਹੈ ਮੈਂ ਕਿਸੇ ਨੂੰ ਪੜ੍ਹ ਕੇ ਸੁਣਾਵਾਂ।
ਇਹ ਆਪ ਹੀ ਗੱਲਾਂ ਕਰੀ ਜਾਂਦੀ ਹੈ ਸਾਰੀਆਂ ਉਹ, ਜਿਵੇਂ ਤੁਸੀਂ ਆਪ ਕਹਿ ਦੋ ਵੀ ਮੈਂ, ਹਨਾ, ਐਂ ਕਿਹਾ ਨਾ ਵੀ ਮੈਂ ਮੈਨੂੰ ਪੜ੍ਹਨਾ ਪਸੰਦ ਹੈ। ਕਹਿੰਦੀ ਮੈਂ ਕਿਸ ਨੂੰ ਪੜ੍ਹ ਕੇ ਸੁਣਾਵਾਂ, ਪਰ ਮੇਰਾ ਮਨ ਆ ਕਹਿੰਦੀ ਮੈਂ ਕਿਸੇ ਨੂੰ ਪੜ੍ਹ ਕੇ ਸੁਣਾਵਾਂ। ਹਾਂਜੀ।
ਮੇਰੇ ਪਿਤਾ ਜੀ ਅਤੇ ਦਾਦਾ ਜੀ ਵੀ ਕੰਮ ਵਿੱਚ ਰੁੱਝੇ ਹੋਏ ਹਨ।
ਹਾਂ।
ਫਿਰ ਹੁਣ ਮੈਂ ਆਪਣੇ ਆਪ ਨੂੰ ਹੀ ਪੜ੍ਹ ਕੇ ਸੁਣਾ ਲੈਂਦੀ ਹਾਂ।
ਹਾਂ, ਵਿਚਾਰੀ ਨੇ ਅੱਕ ਥੱਕ ਕੇ ਕਹਿੰਦੀ ਮੈਂ ਤਾਂ ਹੁਣ ਆਪਣੇ ਆਪ ਨੂੰ ਸੁਣਾ ਦਿੰਦੀ ਹਾਂ, ਹਨਾ? ਚਲੋ ਬੇਟਾ, ਅੱਗੇ ਆ ਗਿਆ।
ਘਰ ਦਾ ਕੰਮ।
ਹਾਂ।
ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਕਹਾਣੀ ਪੜ੍ਹ ਕੇ ਸੁਣਾਓ ਅਤੇ ਉਹਨਾਂ ਦੇ ਉਹਨਾਂ ਤੋਂ ਕੋਈ ਹੋਰ ਕਹਾਣੀ ਸੁਣ ਕੇ ਆਓ।
ਹਾਂ ਬੇਟੇ, ਜਦੋਂ ਤੁਸੀਂ ਪੜ੍ਹ ਰਹੇ ਸੀ ਨਾ, ਤੁਹਾਡੀ ਕਹਾਣੀ ਤੁਹਾਡੇ ਨਾ ਮੰਮੀ ਨੇ ਸੁਣੀ, ਨਾ ਪਾਪਾ ਨੇ, ਨਾ ਕਿਸੇ ਨੇ ਹੋਰ, ਹਨਾ, ਤਾਂ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਲੱਗਾ ਜਾਂ ਘਟੀਆ?
ਜੀ ਘਟੀਆ।
ਹਾਂ, ਤੁਹਾਡੀ ਕਹਾਣੀ ਕਿਸੇ ਨੇ ਵੀ ਨਹੀਂ ਸੁਣੀ ਨਾ। ਤੇ ਆਪਾਂ ਬੱਚਿਆਂ ਦੇ ਮਾਪੇ ਨੂੰ ਇਹੀ ਬੇਨਤੀ ਕਰਾਂਗੇ, ਬੱਚਿਆਂ ਲਈ ਟਾਈਮ ਜ਼ਰੂਰ ਕੱਢੋ ਅਤੇ ਬੱਚਾ ਜੇਕਰ ਕਹਿੰਦਾ ਵੀ ਮੇਰੀ ਕੋਈ ਕਹਾਣੀ ਸੁਣੋ, ਤਾਂ ਜ਼ਰੂਰ ਟਾਈਮ ਦੇਣਾ ਚਾਹੀਦਾ। ਹੁਣ ਹੋਰ ਵੀ ਬਣਾਵਾਂਗੇ ਇਹ 'ਚ?
ਜੀ ਹਾਂਜੀ।
ਹਾਂ, ਚਲੋ ਇੱਕ ਹੋਰ ਬਣਾ ਲਓ ਬੇਟਾ।
ਬਾਲ ਸਭਾ।
ਬਾਲ ਸਭਾ, ਹਾਂ।
ਸਕੂਲ ਵਿੱਚ ਬਾਲ ਸਭਾ ਲੱਗੀ ਹੋਈ ਸੀ। ਕਾਜਲ ਨੇ ਗੀਤ ਸੁਣਾਇਆ। ਅਜ਼ਾਨ ਨੇ
ਅਯਾਨ ਨਹੀਂ ਬੇਟੇ, ਅਯਾਨ।
ਅਯਾਨ ਨੇ ਆਪਣੀ ਲਿਖੀ ਕਵਿਤਾ ਸੁਣਾਈ।
ਉੱਚੀ ਬੋਲੋ।
ਰਾਧਨਾ ਨੇ ਸਕੂਲ ਦੀ ਤਸਵੀਰ ਬਣਾਈ। ਮੁੱਖ ਅਧਿਆਪਕ ਨੇ ਸਭ ਨੂੰ ਇਨਾਮ ਦਿੱਤੇ। ਸਾਰੇ ਬੱਚੇ ਹੱਸਦੇ ਹੱਸਦੇ ਖੁਸ਼ੀ ਵਿੱਚ ਨੱਚਣ ਲੱਗੇ।
ਹਾਂ, ਸਕੂਲ ਵਿੱਚ ਕੀ ਹੋ ਰਿਹਾ ਸੀ?
ਜੀ ਬਾਲ ਸਭਾ।
Very good. ਗੀਤ ਕਿਹਨੇ ਸੁਣਾਇਆ ਸੀ?
ਕਾਜਲ ਨੇ।
ਸ਼ਾਬਾਸ਼ ਬੇਟਾ, ਇਹਦਾ ਮਤਲਬ ਤੂੰ ਧਿਆਨ ਨਾਲ ਪੜ੍ਹੀ ਆ। ਤਾਂ ਕਵਿਤਾ ਕਿਹਨੇ ਲਿਖੀ ਸੀ?
ਅਯਾਨ ਨੇ।
ਸ਼ਾਬਾਸ਼। ਤੇ ਸਕੂਲ ਦੀ ਤਸਵੀਰ ਬੇਟਾ ਕਿਹਨੇ ਬਣਾਈ ਸੀ?
ਰਾਧਨਾ ਨੇ।
Very good. ਇਨਾਮ ਕਿਹਨੇ ਦਿੱਤੇ ਸੀ?
ਜੀ ਅਧਿਆਪਕ ਨੇ।
ਸ਼ਾਬਾਸ਼। ਸਾਰੇ ਬੱਚੇ ਕੀ ਸੀ?
ਹੱਸਦੇ ਹੱਸਦੇ
ਹੱਸਦੇ ਖੁਸ਼ੀ ਮਨਾਉਣ ਲੱਗੇ ਨਾ, ਨੱਚਣ ਲੱਗੇ। ਅੱਗੇ ਬੱਚੇ ਇਹਦੇ ਥੱਲੇ ਹੈਗਾ।
ਹੇਠਾਂ ਦਿੱਤੇ ਸ਼ਬਦਾਂ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਪੜ੍ਹੋ ਅਤੇ ਲਿਖੋ।
ਹਮ।
ਸਕੂਲ, ਬਾਲ ਸਭਾ, ਗੀਤ, ਕਵਿਤਾ, ਤਸਵੀਰ, ਇਨਾਮ, ਮੁੱਖ ਅਧਿਆਪਕ, ਬੱਚੇ, ਹੱਸਦੇ, ਖੁਸ਼ੀ, ਘਰ।
Very good. ਹੇਠਾਂ ਦਿੱਤੇ ਸ਼ਬਦਾਂ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਪੜ੍ਹੋ ਅਤੇ ਲਿਖੋ। ਇਹ ਬੱਚੇ ਤੁਸੀਂ ਘਰ ਦਾ ਕੰਮ ਦੇ ਦਿਓ ਇਹਨਾਂ ਨੂੰ, ਹਨਾ? ਇਹ ਹਰਦੀਪ ਕੌਰ ਨੇ ਘਰ ਦਾ ਕੰਮ ਦਿੱਤਾ ਤੁਹਾਨੂੰ ਸਾਰਿਆਂ ਨੂੰ। ਇਹ ਤੁਸੀਂ ਆਪਦੇ ਘਰੇ ਜਾ ਕੇ ਆਪਦੇ ਪਰਿਵਾਰ ਦੇ ਮੈਂਬਰਾਂ ਦੀ ਮਦਦ ਨਾਲ ਇਹ ਸ਼ਬਦ ਲਿਖੋਗੇ ਅਤੇ ਪੜ੍ਹੋਗੇ। ਇਹ ਸੀ ਸਾਡੀ ਮਿਸ਼ਨ ਸਮਰੱਥ ਦੀ ਕਿਤਾਬ ਵਿੱਚੋਂ, ਅਹ ਮਿਸ਼ਨ ਸਮਰੱਥ ਇੱਕ ਕਦਮ ਪਰਿਪੱਕਤਾ ਵੱਲ, ਉਹਦੇ ਵਿੱਚੋਂ ਅਸੀਂ ਕਹਾਣੀਆਂ ਕੀਤੀਆਂ ਨੇ ਸਾਡੀ ਬੱਚੀ ਹਰਦੀਪ ਕੌਰ ਨੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਹਰਦੀਪ ਕੌਰ ਦੀ ਵੀਡੀਓ ਨੂੰ ਅੱਗੇ ਜ਼ਰੂਰ ਭੇਜੋਗੇ ਤੇ ਇਸ ਦਾ ਹੌਸਲਾ ਵਧਾਉਣ ਲਈ ਇਸ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ ਵੀ ਬੱਚੇ ਤੂੰ ਵਧੀਆ ਪੜ੍ਹੀ ਆ ਜਾਂ ਹੋਰ ਮਿਹਨਤ ਦੀ ਲੋੜ ਆ। ਅਸੀਂ ਹਰ ਰੋਜ਼ ਇੱਕ ਨਵਾਂ ਬੱਚਾ ਚੱਕਦੇ ਹਾਂ ਤਾਂ ਕਿ ਹਰ ਇੱਕ ਬੱਚੇ ਦੀ ਵੀਡੀਓ ਬਣਾਉਣ ਲਈ ਜਿਹੜੀ ਉਹ ਜਾਗਾ ਉਹ ਖੁੱਲ੍ਹ ਜੇ। ਤੇ ਅੱਜ ਸਾਡੀ ਬੱਚੀ ਇਹ ਹਰਦੀਪ ਕੌਰ ਸੀਗੀ। ਉਮੀਦ ਕਰਦੇ ਹਾਂ ਤੁਸੀਂ ਇਸ ਦਾ ਹੌਸਲਾ ਜ਼ਰੂਰ ਵਧਾਓਗੇ। ਬਾਏ ਬਾਏ ਬੇਟਾ।
ਬਾਏ।